ਰਤੀਏ ਤੋਂ ਜੀ।
ਓਕੇ।
ਸੁਖਵਿੰਦਰ ਕੌਰ।
ਓਕੇ ਭੈਣ ਜੀ, ਤੁਹਾਨੂੰ ਕੀ ਕੀ ਦਿੱਕਤਾਂ ਸੀ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ?
ਦਿੱਕਤਾਂ ਦਾ ਜੀ ਗਠੀਆ ਤੀ ਇੱਕ, ਮੈਨੂੰ ਯੂਰੀਆ ਬਣਦਾ ਤੀ।
ਅੱਛਾ ਜੀ।
ਤੇ ਇੱਕ ਬੀਪੀ ਵਾਲਾ ਵੱਧਦਾ ਜੀ।
ਇਹ ਕਿੰਨੇ ਕੁ ਸਾਲਾਂ ਤੋਂ ਪ੍ਰੋਬਲਮ ਸੀਗੀ ਜਿਵੇਂ ਬੀਪੀ ਦੀ?
ਇਹ ਹੈਗੀ ਤੀ ਜੀ ਅੱਠ ਨੌਂ ਸਾਲਾਂ ਤੋਂ।
ਇਹ ਡੇਲੀ ਵੱਧ ਜਾਂਦਾ ਸੀ ਬਾਈ?
ਹਾਂਜੀ, ਰੋਜ਼।
ਓਕੇ, ਗਠੀਆ ਕਿੰਨੇ ਟਾਈਮ ਤੋਂ ਸੀ?
ਗਠੀਆ ਦੋ ਸਾਲਾਂ ਤੋਂ ਤੀ ਜੀ।
Okay, uric acid?
Uric acid ਵੀ ਛੇ ਸੱਤ ਸਾਲਾਂ ਤੋਂ ਵੱਧਦਾ ਤੀ।
ਓਕੇ, ਮਤਲਬ ਕੰਮ ਕੁੰਮ ਕਰਨ ਨੂੰ ਜੀ ਨਹੀਂ ਕਰਦਾ ਸੀ ਬਾਈ?
ਹਾਂਜੀ, ਜਮਾ ਮਿੱਟੀ ਬਣ ਜਾਂਦਾ ਸੀ ਸਰੀਰ ਮੇਰਾ।
ਓਕੇ, ਜਿਵੇਂ ਤੁਸੀਂ ਆਪਣੇ ਪੰਜ ਜੂਸ ਬੋਡੀ ਸਰਵਿਸ ਪੀਤਾ ਤਾਂ ਇਹਦੇ ਨਾਲ ਕਿੰਨੇ ਕੁ ਦਿਨਾਂ 'ਚ ਫਰਕ ਪੈਣ ਲੱਗ ਗਿਆ ਸੀ?
ਹਾਂਜੀ। ਫਰਕ ਪੈਣ ਲੱਗਾ ਸੀ ਜੀ, ਪੰਦਰਾਂ ਕੁ ਦਿਨਾਂ ਤੋਂ ਫਰਕ ਪੈਣ ਲੱਗਾ ਸੀ ਮੈਨੂੰ।
ਅੱਛਾ ਜੀ, ਪੰਦਰਾਂ ਦਿਨਾਂ 'ਚ ਫਰਕ ਪੈਣ ਲੱਗ ਗਿਆ।
ਹਾਂਜੀ। ਹਾਂਜੀ।
ਮਤਲਬ ਪੰਜਾਹ ਦਿਨ ਪੀਤਾ ਤੁਸੀਂ ਨੇ?
ਹਾਂਜੀ।
ਜਿਵੇਂ ਬੀਪੀ ਸੱਤ ਅੱਠ ਸਾਲਾਂ ਤੋਂ ਤੁਸੀਂ ਗੋਲੀਆਂ ਦਵਾਈਆਂ ਲੈ, ਕਿੰਨੀਆਂ ਕੁ ਦਵਾਈਆਂ ਤੁਸੀਂ ਲਈਆਂ ਬੀਪੀ ਦੀਆਂ, ਗਠੀਏ ਦੀਆਂ?
ਬਹੁਤ ਲੈਤੀਆਂ ਨੇ ਜੀ।
ਓਕੇ, ਮਤਲਬ ਵਾਰੀ ਵਾਰੀ ਖਾਈ ਜਾਂਦੇ, ਹਰੇਕ ਥਾਂ ਤੋਂ ਟਰਾਈ ਕਰਕੇ ਦੇਖਿਆ।
ਹਾਂਜੀ। ਹਾਂਜੀ।
ਜਿੰਨੇ ਚਿਰ ਖਾਂਦੇ ਉਨੇ ਚਿਰ ਫਰਕ ਰਹਿੰਦਾ, ਬਾਅਦ 'ਚ ਫਿਰ ਉਹੀ ਹਾਲ ਸੀ।
ਹਾਂਜੀ। ਹਾਂਜੀ, ਬੀਪੀ ਤਾਂ ਫੇਰ ਵੀ ਨਹੀਂ ਕੰਟਰੋਲ ਹੁੰਦਾ ਤੀ ਜੀ ਮੇਰਾ।
ਓਕੇ ਓਕੇ, ਵਜਨ ਵੀ ਭੈਣ ਜੀ ਤੁਸੀਂ ਕਹਿ ਰਹੇ ਸੀ ਘਟਿਆ ਤੁਹਾਡਾ, ਹਨਾ?
ਹਾਂਜੀ, ਵਜਨ ਮੇਰਾ ਪਚਾਸੀ ਕਿਲੋ ਤੀ ਜੀ, ਫਿਰ ਸੱਤਰ ਤੇ ਰਹਿ ਗਿਆ ਤੀ।
ਓਕੇ, ਚਲੋ ਭੈਣ ਜੀ, ਜਿਵੇਂ ਤੁਸੀਂ ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਜਿਵੇਂ ਤੁਹਾਨੂੰ ਪੰਜਾਹ ਦਿਨਾਂ 'ਚ ਬੀਪੀ ਕੰਟਰੋਲ ਹੋ ਗਿਆ, ਯੂਰਿਕ ਐਸਿਡ ਕੰਟਰੋਲ ਹੋ ਗਿਆ, ਗਠੀਆ ਰਿਪੋਰਟ 'ਚ ਤੁਸੀਂ ਕਹਿੰਦੇ ਆਇਆ ਨਹੀਂ, ਯੂਰਿਕ ਐਸਿਡ ਨਹੀਂ ਆਇਆ ਰਿਪੋਰਟ 'ਚ?
ਹਾਂਜੀ। ਨਾ ਜੀ, ਆਇਆ ਨਹੀਂ, ਦੋ ਵਾਰੀ ਕਰਾਇਆ ਕੋਈ ਆਇਆ ਨਹੀਂ।
ਓਕੇ, ਠੀਕ ਹੈ ਜੀ। ਓਕੇ ਓਕੇ, ਜਿਵੇਂ ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਪਰਿਵਾਰਾਂ ਨੂੰ?
ਵੀ ਦਵਾਈ ਵਧੀਆ ਹੈ ਜੀ।
ਓਕੇ, ਸਭ ਨੂੰ ਵਰਤਣਾ ਚਾਹੀਦਾ ਜੀ।
ਹਾਂਜੀ।
ਹਾਂਜੀ ਪ੍ਰਗਟ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਵਧੀਆ ਚੀਜ਼ ਹੈ, ਸਿਹਤ ਵਾਸਤੇ ਚੰਗਾ ਹੈ, ਪੀਣਾ ਚਾਹੀਦਾ ਹੈ। ਅਸੀਂ ਤਾਂ ਪੀ ਕੇ ਦੇਖਿਆ, ਹਾਂ, ਬਹੁਤ ਵਧੀਆ ਹੈ।
ਹਰੇਕ ਪਰਿਵਾਰ ਨੂੰ। ਬਿਲਕੁਲ ਜੀ।
ਬੀਪੀ ਵਾਲੇ ਨੂੰ, ਸ਼ੂਗਰ, ਹਰੇਕ ਬਿਮਾਰੀ ਵਾਸਤੇ ਚੰਗਾ ਹੈ, ਸਿਹਤ ਵਾਸਤੇ।
ਮਤਲਬ ਤੁਸੀਂ ਪੰਜਾਹ ਕੁ ਦਿਨ ਪੀਤਾ ਹਲੇ, ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਬਾਈ?
ਛੱਡੇ ਨੂੰ ਡੇਢ ਦੋ ਕੁ ਮਹੀਨੇ ਹੋਏ, ਡੇਢ ਮਹੀਨਾ ਹੋ ਗਿਆ ਜੀ।
ਮਤਲਬ ਪੰਤਾਲੀ ਪੰਜਾਹ ਦਿਨ ਛੱਡੇ ਨੂੰ ਵੀ ਹੋ ਗਿਆ ਹਨਾ?
ਹਾਂ ਹਾਂ ਹਾਂ, ਠੀਕ ਹੈ।
ਦੂਜਾ ਹਲੇ ਸਟਾਰਟ ਨਹੀਂ ਕਰਿਆ ਤੁਸੀਂ ਨੇ?
ਨਾ, ਦੂਜਾ ਨਹੀਂ।
ਓਕੇ ਓਕੇ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।